ਕੁਝ ਸਫ਼ਰ ਮੰਜ਼ਿਲ ਲਈ ਨਹੀਂ, ਸੇਵਾ ਲਈ ਹੁੰਦੇ ਨੇ। ਇਹ ਕਹਾਣੀ ਹੈ ਉਹਨਾਂ ਹੱਥਾਂ ਦੀ ਜਿਨ੍ਹਾਂ ਨੇ ਸਿਰਫ ਗੱਲਾਂ ਨਹੀਂ ਕੀਤੀਆਂ, ਕੰਮ ਵੀ ਕਰਕੇ ਵਿਖਾਇਆ। ਇਹ ਕਹਾਣੀ ਹੈ ਐਜੂਕੇਟ ਪੰਜਾਬ ਪ੍ਰੋਜੈਕਟ ਦੀ।
ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਪਿਆ ਸਾਰਾ ਹੀ, ਕੋਠਿਆਂ 'ਚ ਵੀ, ਸਾਰੇ ਅੰਦਰਾਂ 'ਚ ਪਾਣੀ ਬਹੁਤ ਜ਼ਿਆਦਾ ਪਿਆ ਹੋਇਆ।
ਜਦੋਂ ਬਾੜ੍ਹ ਆਈ, ਪੰਜਾਬ ਦੇ ਕਈ ਘਰ ਡੁੱਬ ਗਏ, ਕਈ ਕਿਸਾਨ ਹੌਸਲਾ ਹਾਰ ਬੈਠੇ ਸਨ, ਪਰ ਉਸ ਵੇਲੇ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਹੱਥ ਫੜਿਆ, ਨਾ ਸਿਰਫ ਸ਼ਬਦਾਂ ਨਾਲ ਸਗੋਂ ਸਹਾਇਤਾ ਨਾਲ। ਪ੍ਰਤੀ ਏਕੜ 5000 ਰੁਪਏ ਦੇ ਚੈੱਕ, ਡੰਗਰਾਂ ਲਈ ਚਾਰਾ, ਘਰਾਂ ਲਈ ਸਮਾਨ ਤੇ ਹਰ ਕਿਸੇ ਲਈ ਆਸ ਦੀ ਕਿਰਨ।
ਇੱਥੇ ਇਹਨਾਂ ਵੀ ਇੱਧਰ ਧੀਰਾ ਘਰ ਇੱਧਰ ਦੀਆਂ ਜਾਂ ਇੱਧਰੋਂ ਜਿਹੜੇ ਆਪਦੇ ਸਿਫਾਰਸ਼ੀ ਲੋਕ ਉੱਧਰ ਹੀ ਆਈ ਜਾਂਦੇ ਜਾਂ ਬੰਡਾਲਾ ਆਹ ਸਾਡਾ ਟੁਕੜਾ ਵਿੱਚ ਇੱਥੇ ਨਾ ਹੱਦ ਪੈ ਜਾਂਦੀ ਆ, ਦੋ ਬੰਨੇ ਉਹ ਰਹਿ ਜਾਂਦਾ ਨਾ, ਇਹਨਾਂ ਘਰਾਂ 'ਚ ਕੋਈ ਵੀ ਨਹੀਂ ਆਉਂਦਾ। ਸਾਡੀ ਬਹੁਤ ਧੰਨਵਾਦ ਇਹਨਾਂ ਦਾ, ਚਲੋ ਵਿਚਾਰੇ ਸਾਡੇ ਤੱਕ ਪਹੁੰਚੇ ਆ ਤੇ ਲੈ ਕੇ ਸਪੈਸ਼ਲ ਆਏ। ਸਾਡੇ ਕੋਲ ਨਾ ਕੋਈ ਪਾਣੀ ਸੀ, ਨਾ ਕੋਈ ਰਾਸ਼ਨ ਸੀ ਇਸ ਟਾਈਮ।
ਇਹ ਸਿਰਫ ਮਦਦ ਨਹੀਂ ਸੀ, ਇਹ ਇੱਕ ਸੁਨੇਹਾ ਸੀ ਕਿ ਸਿੱਖਿਆ ਤੇ ਸੇਵਾ ਦੋਵੇਂ ਮਿਲ ਕੇ ਹੀ ਪੰਜਾਬ ਦਾ ਭਵਿੱਖ ਬਣਾ ਸਕਦੇ ਨੇ। ਬੱਚਿਆਂ ਨੂੰ ਕਿਤਾਬਾਂ ਮਿਲੀਆਂ, ਮਾਵਾਂ ਨੂੰ ਆਸ ਮਿਲੀ ਤੇ ਬਜ਼ੁਰਗਾਂ ਨੂੰ ਆਦਰ।
ਹਾਂਜੀ, ਅਸੀਂ ਅੱਜ ਇਹਨਾਂ ਸੰਸਥਾ ਦੇ ਪੰਜਾਬ ਐਜੂਕੇਟ ਪ੍ਰੋਜੈਕਟ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹਨਾਂ ਸਾਡੇ ਬੱਚਿਆਂ ਦੇ ਆਉਣ ਵਾਲੇ ਸਮੇਂ ਦੇ ਜੇ ਸਤੰਬਰ ਤੋਂ ਲੈ ਕੇ ਮਾਰਚ ਤੱਕ ਸਾਰੀ ਫੀਸ ਕਲੀਅਰ ਕਰਤੀ ਹੈ ਜੀ।
ਮੇਰਾ ਪਿੰਡ ਬੱਗੂ ਵਾਲਾ ਬਸਤੀ ਰਤੋਂ ਜੀ। ਮੇਰਾ ਬੱਚਾ ਐਸੇ ਸਕੂਲ 'ਚ ਪੜ੍ਹਦਾ ਹੈ। ਉਹਨਾਂ ਦੇ ਅੱਜ ਫੀਸ ਐਜੂਕੇਟ ਪੰਜਾਬ ਵਾਲਿਆਂ ਨੇ ਮਾਫ ਕਰਾਤੀ, ਸਾਰੇ ਪੂਰੇ ਸਾਲ ਦੀ ਦਿੱਤੀ ਫੀਸ। ਮੈਂ ਇਹਨਾਂ ਦਾ ਬਹੁਤ ਬਹੁਤ ਸੰਸਥਾ ਦਾ ਧੰਨਵਾਦ ਕਰਦਾ ਜੀ।
ਹਰ ਚਿਹਰੇ ਤੇ ਉਹੀ ਇੱਕ ਗੱਲ ਲਿਖੀ ਸੀ, ਸਾਥ ਹੋਵੇ ਤਾਂ ਸਭ ਕੁਝ ਸੰਭਵ ਹੈ।
ਹਾਂਜੀ, ਬੜੀ ਖੁਸ਼ੀ। ਕਹਿੰਦੇ ਅੱਜ ਪਾਪਾ ਤੁਹਾਨੂੰ ਚੈੱਕ ਮਿਲਣਾ, ਪੋਤਰੇ ਵੀ ਕਹਿੰਦੇ ਆ ਤੁਹਾਨੂੰ ਚੈੱਕ ਮਿਲਣਾ, ਜਦੋਂ ਬੈਂਕ 'ਚੋਂ ਤੁਸੀਂ ਪੈਸੇ ਕਢਾ ਕੇ ਲਿਆਂਦੇ ਨਾ, ਤੁਹਾਨੂੰ 50-50 ਰੁਪਈਏ ਦੇਣੇ। ਮੈਂ ਕਿਹਾ ਕੋਈ ਨਹੀਂ, 100-100 ਲੈ ਲਿਓ, ਮੈਂ ਕਿਹਾ ਕੋਈ ਗੱਲ ਨਹੀਂ।
ਕੋਈ ਸਰਕਾਰੀ ਸਕੀਮ ਨਹੀਂ, ਕੋਈ ਵੱਡਾ ਪ੍ਰਚਾਰ ਨਹੀਂ, ਸਿਰਫ ਦਿਲੋਂ ਕੀਤਾ ਗਿਆ ਕੰਮ। ਜਿੱਥੇ ਲੋੜ ਸੀ ਉੱਥੇ ਪਹੁੰਚੀ ਸੇਵਾ, ਜਿੱਥੇ ਦਰਦ ਸੀ ਉੱਥੇ ਪਹੁੰਚਾਈ ਦਵਾਈ ਤੇ ਜਿੱਥੇ ਆਸ ਮੁੱਕ ਗਈ ਸੀ ਉੱਥੇ ਪਹੁੰਚੀ ਹਿੰਮਤ।
ਐਜੂਕੇਟ ਪੰਜਾਬ ਪ੍ਰੋਜੈਕਟ ਹੜ੍ਹ ਪੀੜਤਾਂ ਲਈ ਸੇਵਾ ਜੋ ਕਰਨ ਆਏ NRI ਵੀਰ ਆ ਲੁਧਿਆਣਾ ਤੋਂ, ਹੋਰ ਸਾਰੇ ਜਿਹੜੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ।
ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸਾਬਤ ਕੀਤਾ ਹੈ, ਸੱਚੀ ਸੇਵਾ ਦਾ ਕੋਈ ਰੰਗ, ਜਾਤ ਜਾਂ ਸੀਮਾ ਨਹੀਂ ਹੁੰਦੀ। ਇਹ ਸੇਵਾ ਗੁਰਬਾਣੀ ਦੇ ਮੱਤਾਂ ਦੇ ਰਾਹ ਤੇ ਚੱਲਦੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹੀ ਸੱਚਾ ਰਾਹ ਹੈ ਜੋ ਲੋਕਾਂ ਨੂੰ ਲੋਕਾਂ ਨਾਲ ਜੋੜਦਾ ਹੈ।
ਵੀਰ ਜੀ, ਸਾਡਾ ਪਿੰਡ ਹੈਗਾ ਸ਼ੀਨੇ ਸਿੰਘ ਚੁੱਗੇ ਵੀਰ ਜੀ, ਤੇ ਕੋਈ ਨਹੀਂ ਵੀਰ ਜੀ ਇੱਥੇ ਆਉਂਦਾ ਹੈਗਾ ਸੇਵਾ ਕਰਨਾ। ਮੇਰੇ ਭਰਾ ਸੰਤਾਂ ਦੀ ਸੇਵਾ ਕਰਨ ਆਏ ਹੈਗੇ ਸਾਡੀ ਮੇਰਾ ਵੀਰ ਜੀ, ਇਹਨਾਂ ਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਹੈਗੇ ਹਾਂ।
ਸੇਵਾ ਤੇ ਸਮਰਪਣ ਦਾ ਇਹ ਸਫ਼ਰ ਜਾਰੀ ਰਹੇਗਾ, ਕਿਉਂਕਿ ਪੰਜਾਬ ਦੀ ਧਰਤੀ ਸਿਰਫ ਮਿੱਟੀ ਨਹੀਂ, ਇਹ ਇੱਕ ਜਜ਼ਬਾ ਹੈ। ਐਜੂਕੇਟ ਪੰਜਾਬ ਪ੍ਰੋਜੈਕਟ, ਪੰਜਾਬ ਲਈ, ਪੰਜਾਬ ਦੇ ਨਾਲ।